ਫਰੋਮ ਨੇਕ ਕਮਿਟੀ ਦੀ ਜੈਕਟੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਇੱਕ ਤੇ ਜਿੱਥੇ ਕੜਾਏ ਨੇ ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ ਤਾਂ ਜੋ ਕੋਈ ਵੀ ਜਿਹੜਾ ਉਸ ਕੜਾਏ ਦੇ ਵਿੱਚ ਡਿੱਗਣ ਤੋਂ ਬਚ ਸਕੇ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਹੈ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾਂ ਦਰਬਾਰ ਸਾਹਿਬ ਹੀ ਆ ਜੀਏ ਕਿ ਅਸੀਂ ਸੇਫਟੀ ਬੈਲਟ ਵੀ ਅਸੀਂ ਸੰਪਰਕ ਕਰਕੇ ਕਿ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਆ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਖੜਾ ਲਵਾਈ ਹੈ ਉਹ ਜਦੋਂ ਕੜਾਏ 'ਚ ਕਰਚੀ ਮੱਕੜਾ ਮਾਰਦੇ ਨਹੀਂ ਚਾਹੇ ਉਹ ਗਾਲ ਬਣਾਉਂਦੇ ਨੇ ਉਹ ਉੱਥੇ ਤੱਕ ਪਹੁੰਚ ਨਾ ਸਕਣ ਕੜਾਏ ਤੱਕ ਕੜਾਏ ਦੀ ਮਤਲਬ ਗਾਹ ਨਾ ਉਲਰਨ ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ ਬੱਜੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ ਉਹ ਜਦੋਂ ਵੀ ਕਿਤੇ ਕੜਾਏ ਰੁਹਾਂਗੇ ਉਹ ਖਿੱਚ ਪੈ ਜੂਗੀ ਪਿਛਾਂ ਚਲ ਜਾਣਗੇ ਹਾਂ ਜਿੱਦਾਂ ਸੀਟ ਬੈਲਟ ਆਪਾਂ ਆਹ ਪੰਜਾਬ ਚ ਜਾਂ ਗੱਡੀਆਂ ਚ ਲਾਉਨੇ ਆ ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ ਉਹ ਅਸੀਂ ਵਿਚਾਰ ਕੀਤੀ ਮੀਟਿੰਗ ਚ ਮਾਝਾ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਬਲਾਜਮਾ ਦੀ ਜਿਹੜੇ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ ਮਾਝਾ ਦੇ ਪ੍ਰਧਾਨ ਸਾਹਿਬ ਵੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਅਸੀਂ ਜਿਹੜੇ ਜਿੰਨੇ ਵੀ ਸਾਡੇ ਦਰਬਾਰ ਸਾਹਿਬ ਚ ਕੜਾਈ ਨੇ ਉਹਨਾਂ ਤੇ ਅਸੀਂ ਇਹ ਜਿਹੜੇ ਜਗੜੇ ਲਾਤੇ ਨੇ ਜੰਗੜਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੀ ਸੇਫਟੀ ਬੈਲਟ ਇਦਾਂ ਹੀ ਐ ਜਿਹੜੇ ਜਿੱਥੇ ਜਦੋਂ ਵੱਡੇ ਸਾਡੇ ਗੁਰਦਰਾ ਸਾਹਿਬਾਨ ਨੇ ਉਹਨਾਂ ਚ ਵੀ ਅਸੀਂ ਇਹ ਲੋਡ ਮਹਿਸੂਸ ਕਰਕੇ ਜਿੱਥੇ ਲੋਡ ਹੋਊਗੀ ਉੱਥੇ ਵੀ ਅਸੀਂ ਇਦਾਂ ਦੇ ਪ੍ਰਬੰਧ ਕਰਾਵਾਂਗੇ ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਲੋਹਾਈ ਨੇ ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ ਕਿਉਂਕਿ ਸੰਗਤ ਵੀ ਕਈ ਵਾਰ ਲੋਹਾਈਆਂ ਦਾ ਸੇਵਾ ਕਰ ਲਾ ਪੈਂਦੀ ਆ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਆਂ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ ਤੇ ਕਰ ਰਹੇ ਆਂ ਜੰਗਲੇ ਹੀ ਲਵਾਤੇ ਨੇ ਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ ਤਾਂ ਜੋ ਕੋਈ ਵੀ ਗਾਂਹ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਬਣਦਾ ਆ ਇਹ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਹਾਂ